ਦਸਵੇਂ ਗੁਰੂ ਨੇ ਵਾਰ ਕੇ ਪਿਤਾ ਆਪਣਾ ਤੇ ਲਾਜ ਰੱਖ ਲਈ ਹਿੰਦੁਸਤਾਨੀਆਂ ਦੀ। ਦਸਵੇਂ ਗੁਰੂ ਨੇ ਵਾਰ ਕੇ ਪਿਤਾ ਆਪਣਾ ਤੇ ਲਾਜ ਰੱਖ ਲਈ ਹਿੰਦੁਸਤਾਨੀਆਂ ਦੀ। ਪਹਿਲੇ ਨੰਬਰ ਤੇ ਸਦਾ ਪੰਜਾਬ ਆਉਂਦਾ ਤੇ ਗੱਲ ਚੱਲਦੀ ਜਦੋਂ ਕੁਰਬਾਨੀਆਂ ਦੀ। ਪਹਿਲੇ ਨੰਬਰ ਤੇ ਸਦਾ ਪੰਜਾਬ ਆਉਂਦਾ ਤੇ ਗੱਲ ਚੱਲਦੀ ਜਦੋਂ ਕੁਰਬਾਨੀਆਂ ਦੀ। ਹਰੀ ਸਿੰਘ ਨਲੂਏ ਐਸੀ ਧਾਕ ਪਾਈ ਤੇ ਕੌਮ ਅੱਜ ਵੀ ਡਰੇ ਅਫਗਾਨੀਆਂ ਦੀ। ਤੇ ਮੱਖਣ ਬਰਾੜਾ ਏ ਊਧਮ ਸਿੰਘ ਦਾ ਨਾਮ ਸੁਣ ਕੇ ਤੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ, ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ। ਤੇ ਉਸ ਮੁਲਕ ਦਾ ਆਪੇ ਦੱਸੋ ਕੀ ਬਣਨਾ ਜਿੱਥੇ ਚੱਲਦੀ ਹੈ ਸਦਾ ਜਨਾਨੀਆਂ ਦੀ। ਸੋ ਪਿਛਲੇ ਸਾਲ ਮੇਰੀ ਇੰਟਰਵਿਊ ਕੀਤੀ ਇੱਥੇ ਦੂਰਦਰਸ਼ਨ ਵਾਲਿਆਂ ਨੇ, ਕਹਿੰਦੇ ਕਿ ਤੁਸੀਂ ਬਾਹਰ ਰਹਿੰਦੇ ਹੋ, ਕਿੰਨੇ ਸਾਲ ਹੋ ਗਏ? ਮੈਂ ਕਿਹਾ ਜੀ ਤੇਈ ਸਾਲ। ਕਹਿੰਦੇ ਪੰਜਾਬ ਤੁਹਾਨੂੰ ਯਾਦ ਹੈ? ਮੈਂ ਉਹਨੂੰ ਦੋ ਚਾਰ ਲਾਈਨਾਂ ਸੁਣਾਈਆਂ ਸੀ ਕਿ ਕੱਲ ਵਤਨਾਂ ਦਾ ਆਇਆ ਸੁਪਨਾ ਅੱਧੀ ਰਾਤ ਪਹਿਰ ਦੇ ਤੜਕੇ, ਚਾਰ ਚੁਫੇਰੇ ਨਜ਼ਰ ਮੈਂ ਮਾਰੀ ਪਿੰਡ ਦੀ ਫਿਰਨੀ ਉੱਤੇ ਖੜ ਕੇ। ਜਿੱਥੇ ਸੀ ਮੈਂ ਤੁਰਨਾ ਸਿੱਖਿਆ ਪਿਓ ਆਪਣੇ ਦੀ ਉਂਗਲੀ ਫੜ ਕੇ, ਨਾ ਉਹ ਛੱਪੜ ਨਾ ਉਹ ਪਿੱਪਲ ਨਾ ਕਿਧਰੇ ਕੋਈ ਨਲਕਾ ਖੜਕੇ। ਕਿੱਥੇ ਮਾਂ ਤੇਰੇ ਸੂਤ ਗਲੋਟੇ, ਕਿੱਧਰ ਗਏ ਅੱਜ ਤੇਰੇ ਚਰਖੇ। ਬੜੇ ਚਿਰਾਂ ਦਾ ਭੁੱਖਾ ਹਾਂ ਮੈਂ, ਲਿਆ ਰੋਟੀ ਤੇ ਮੱਖਣੀ ਧਰ ਕੇ। ਜਿਹੜੀ ਅੱਜ ਪਕਾਈ ਧੁੱਪੇ ਤੂੰ ਮੰਜੇ ਦਾ ਓਹਲਾ ਕਰਕੇ, ਤੌੜੀ ਵਾਲਾ ਦੁੱਧ ਲਿਆ ਦੇ ਲਾਲ ਹੁੰਦਾ ਸੀ ਜੋ ਕੜ ਕੜ ਕੇ। ਉਸ ਮਧਾਣੀ ਦੀ ਮੈਂ ਗੂੰਜ ਨੂੰ ਤਰਸਾਂ ਪੈਂਦੀ ਸੀ ਜੋ ਤੜਕੇ ਤੜਕੇ। ਅੱਕ ਗਿਆ ਮੈਂ ਥੱਕ ਗਿਆ ਮੈਂ ਦੇਖੀਆਂ ਬਹੁਤ ਕਮਾਈਆਂ ਕਰਕੇ, ਪਰ ਹੁਣ ਮਾਏ ਮੈਂ ਸੌਣਾ ਚਾਹੁੰਨਾ ਤੇਰੀ ਗੋਦੀ ਵਿੱਚ ਸਿਰ ਧਰ ਕੇ। ਹੁਣ ਮਾਏ ਮੈਂ ਸੌਣਾ ਚਾਹੁੰਨਾ ਤੇਰੀ ਗੋਦੀ ਵਿੱਚ ਸਿਰ ਧਰ ਕੇ। ਮਾਂ ਦੇ ਪੈਰਾਂ ਹੇਠ ਹੈ ਜੰਨਤ, ਮੁੜ ਆਇਆ ਮੈਂ ਚੰਦ ਤੇ ਚੜ੍ਹ ਕੇ। ਪਰ ਮਾਂ ਦਾ ਰੁਤਬਾ ਮੱਖਣ ਬਰਾੜਾ ਮਿਲਦਾ ਜੋਬਨ ਗਹਿਣੇ ਧਰ ਕੇ, ਮਿਲਦਾ ਜੋਬਨ ਗਹਿਣੇ ਧਰ ਕੇ। ਇਸ ਤਰ੍ਹਾਂ ਦੀਆਂ ਚੀਜ਼ਾਂ ਮੈਂ ਲਿਖਣ ਦੀ ਕੋਸ਼ਿਸ਼ ਕਰਦਾ, ਥੋੜ੍ਹਾ ਬਹੁਤਾ ਸੱਚ ਲਿਖਦਾ। ਮੈਂ ਨਹੀਂ ਲਿਖਦਾ ਤੇਰੀ ਲੱਤ ਸੋਹਣੀ ਨਹੀਂ, ਤੇਰਾ ਗਿੱਟਾ ਸੋਹਣਾ ਨਹੀਂ, ਕੋਈ ਕੁਛ ਲਿਖੀ ਜਾਂਦਾ। ਸੋ ਤੁਸੀਂ ਮੇਰਾ ਗੀਤ ਸੁਣਿਆ ਹੋਣਾ, ਉਹਦੇ ਤੇ ਬੈਨ ਲੱਗ ਗਿਆ ਸੀਗਾ। ਇੱਕ ਦਿਨ ਭਗਤ ਸਰਾਭਾ ਬੋਲੇ ਬਹਿ ਕੇ ਨੇਤਾ ਜੀ ਦੇ ਕੋਲੇ, ਹੰਝੂ ਰਾਜਗੁਰੂ ਨੇ ਡੋਲੇ ਰੂਹ ਨੂੰ ਚੈਨ ਨਾ ਆਉਂਦੀ ਏ, ਇਹ ਚੋਰਾਂ ਦੇ ਵਸ ਪੈ ਕੇ ਭਾਰਤ ਮਾਂ ਕਰਲਾਉਂਦੀ ਏ। ਅਸੀਂ ਸ਼ਹੀਦੀਆਂ ਪਾ ਕੇ ਕੱਢਿਆ ਗੋਰੇ ਪਾਪੀ ਨੂੰ, ਹਾਏ ਕ੍ਰੈਡਿਟ ਮਿਲ ਗਿਆ ਓਏ ਚਰਖੇ ਤੇ ਲਾਠੀ ਨੂੰ। ਅਨਪੜ੍ਹ ਭੋਲੀ ਜਨਤਾ ਵੀ ਗੁਣ ਉਹਦੇ ਹੀ ਗਾਉਂਦੀ ਏ, ਚੋਰਾਂ ਦੇ ਵਸ ਪੈ ਕੇ ਭਾਰਤ ਮਾਂ ਕਰਲਾਉਂਦੀ ਏ। ਇੱਕ ਗੀਤ ਹੋਰ ਮੇਰਾ ਆਉਣ ਵਾਲਾ, ਉਹਦੇ ਤੇ ਮੈਨੂੰ ਪਤਾ ਵੀ ਬੈਨ ਹੀ ਲੱਗ ਜਾਣਾ। ਜਦੋਂ ਸਾਡੇ ਲੀਡਰ ਸਾਹਿਬਾਨ ਜਾਂਦੇ ਨੇ ਸਾਡੇ ਸ਼ਹੀਦਾਂ ਦੀ ਸਮਾਧ ਦੇ ਉੱਤੇ ਤੇ ਉਹਦੇ 'ਚ ਫੁੱਲ ਚਾੜ੍ਹਦੇ ਨੇ, ਸਾਲ ਬਾਅਦ ਆਪਾਂ ਪ੍ਰੋਗਰਾਮ ਫੰਕਸ਼ਨ ਬਣਾਉਂਦੇ ਨੇ, ਉਹਨਾਂ ਦਾ ਜਨਮ ਦਿਨ ਕਹੋ ਜਾਂ ਸ਼ਹੀਦੀ ਦਿਨ, ਤਾਂ ਉਹ ਸ਼ਹੀਦ ਦੀ ਆਵਾਜ਼ ਹੈ ਕਿ ਜੇ ਨਹੀਂ ਕਰ ਸਕਦੇ ਰਹਿਣ ਦਿਓ ਸਤਿਕਾਰ ਸ਼ਹੀਦਾਂ ਦੇ, ਜੇ ਨਹੀਂ ਕਰ ਸਕਦੇ ਰਹਿਣ ਦਿਓ ਸਤਿਕਾਰ ਸ਼ਹੀਦਾਂ ਦੇ, ਪਰ ਪਾਪੀ ਹੱਥਾਂ ਨਾਲ ਨਾ ਪਾਓ ਹਾਰ ਸ਼ਹੀਦਾਂ ਦੇ, ਪਾਪੀ ਹੱਥਾਂ ਨਾਲ ਨਾ ਪਾਓ ਹਾਰ ਸ਼ਹੀਦਾਂ ਦੇ।
ਸਾਲ ਬਾਅਦ ਤੁਸੀਂ ਆਏ ਸਾਨੂੰ ਫੁੱਲ ਚੜਾ ਚੱਲੇ, ਸਾਲ ਬਾਅਦ ਤੁਸੀਂ ਆਏ ਸਾਨੂੰ ਫੁੱਲ ਚੜਾ ਚੱਲੇ, ਝੂਠੀਆਂ ਖਾ ਕੇ ਕਸਮਾਂ ਫੋਕੇ ਨਾਰੇ ਲਾ ਚੱਲੇ। ਕੀ ਕਦੇ ਜਾ ਕੇ ਵੇਖੇ ਆ ਘਰ ਬਾਹਰ ਸ਼ਹੀਦਾਂ ਦੇ? ਪਾਪੀ ਹੱਥਾਂ ਨਾਲ ਨਾ ਪਾਓ ਹਾਰ ਸ਼ਹੀਦਾਂ ਦੇ, ਪਾਪੀ ਹੱਥਾਂ ਨਾਲ ਨਾ ਪਾਓ ਹਾਰ ਸ਼ਹੀਦਾਂ ਦੇ। ਕਿਉਂ ਨਹੀਂ ਬਾਪ ਵਰਜਦਾ ਬੇਬੇ ਕਿਉਂ ਸਮਝਾਉਂਦੀ ਨਹੀਂ, ਕਿਉਂ ਆਤਮਾ ਤੁਹਾਡੀ ਤੁਹਾਨੂੰ ਲਾਹਣਤ ਪਾਉਂਦੀ ਨਹੀਂ, ਕਫਨ ਵੇਚ ਕੇ ਖਾ ਲੇ ਤੇ ਹਥਿਆਰ ਸ਼ਹੀਦਾਂ ਦੇ, ਪਰ ਪਾਪੀ ਹੱਥਾਂ ਨਾਲ ਨਾ ਪਾਓ ਹਾਰ ਸ਼ਹੀਦਾਂ ਦੇ। ਅਖੀਰ ਤੇ ਜਾ ਕੇ ਮੈਂ ਲਿਖਿਆ ਵੀ ਕਹਿੰਦਾ ਇੱਕ ਤਰੀਕਾ ਸੀਗਾ, ਇੱਕ ਤਰੀਕਾ ਸੀਗਾ ਮੇਰਾ ਮਾਣ ਵਧਾ ਜਾਂਦਾ, ਆ ਫੁੱਲ ਹੀ ਆਪਣੇ ਪੈਸਿਆਂ ਦੇ ਕਿਤੇ ਲੈ ਕੇ ਆ ਜਾਂਦਾ। ਉਹ ਵੀ ਕਹਿੰਦੇ ਕਲੱਬ ਵਾਲਿਆਂ ਤੋਂ ਫੜ ਕੇ ਪਾ ਦਿੰਦੇ, ਕਹਿੰਦੇ ਸਤਿ ਸ੍ਰੀ ਅਕਾਲ ਜੀ। ਸੋ ਕੋਸ਼ਿਸ਼ ਕਰਦੇ ਹਾਂ ਥੋੜਾ ਬਹੁਤਾ ਸੱਚ ਲਿਖਿਆ ਜਾਵੇ। ਲਓ ਹੁਣ ਤੁਹਾਡੇ ਵੱਲ ਹੀ ਆਉਣਾ, ਮੈਂ ਸਿਰਫ ਪੰਜ ਮਿੰਟ ਲਵਾਂਗਾ ਤੁਹਾਡੇ ਜੀ, ਬੜਾ ਨਹੀਂ। ਸੋ ਇੱਕ ਮੇਰਾ ਗੀਤ ਜਿਹੜਾ ਹਜੇ ਰਿਕਾਰਡ ਨਹੀਂ ਹੋਇਆ, ਵੈਸੇ ਗਾਉਣ ਵਾਲੇ ਬਹੁਤ ਜਾਣੇ ਗਾਉਣ ਲੱਗ ਗਏ ਨੇ। ਵਿਆਹ ਅੱਜ ਕੱਲ੍ਹ ਆਪਾਂ ਮੈਰਿਜ ਪੈਲਸਾਂ ਦੇ ਵਿੱਚ ਕਰਨ ਲੱਗ ਗਏ ਹਾਂ, ਬੈਂਕਟ ਹਾਲਾਂ 'ਚ ਕਰਨ ਲੱਗ ਗਏ ਹਾਂ, ਲੇਕਿਨ ਜੋ ਘਰੇ ਵਿਆਹ ਹੁੰਦਾ ਉਹਦੀ ਤਸਵੀਰ ਹੈ ਇੱਕ। ਕੋਇਲ ਕੂਕਦੀ ਜਿੱਦਾਂ ਚੰਗੀ ਲੱਗਦੀ ਬਾਗਾਂ ਚੋਂ, ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ, ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ। ਗੜਵੀ ਗੜਵੀ ਦੁੱਧ ਨਾਲ ਭਰ ਗਿਆ ਦੇਗਾ ਪਿੱਤਲ ਦਾ, ਤੇ ਸ਼ਹਿਰੋਂ ਲਿਆਂਦੇ ਦੁੱਧ ਚੋਂ ਕਿੱਥੋਂ ਖੋਆ ਨਿਕਲਦਾ? ਨਿਕਲਦਾ ਕਦੇ ਨਹੀਂ ਨਿਕਲਦਾ। ਕਹਿੰਦਾ ਗੜਵੀ ਗੜਵੀ ਦੁੱਧ ਨਾਲ ਭਰ ਗਿਆ ਦੇਗਾ ਪਿੱਤਲ ਦਾ, ਸ਼ਹਿਰੋਂ ਲਿਆਂਦੇ ਦੁੱਧ ਚੋਂ ਕਿੱਥੋਂ ਖੋਆ ਨਿਕਲਦਾ? ਖਾ ਕੇ ਵੇਖੀ ਕਿੰਨਾ ਲੱਗਦਾ ਫਰਕ ਸਵਾਦਾਂ ਚੋਂ, ਤੇ ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ। ਰੰਗ ਬਰੰਗੀ ਚਾਨਣੀ ਲੱਗੀ ਸਾਰੇ ਵਿਹੜੇ ਤੇ, ਉਧਰ ਪਿਆ ਸਪੀਕਰ ਬੋਲੇ ਵੇਖ ਬਨੇਰੇ ਤੇ। ਯਮਲੇ ਜੱਟ ਦੀ ਤੂੰਬੀ ਵਧੀਆ ਲੱਗਦੀ ਸਾਜ਼ਾਂ ਚੋਂ, ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ। ਮੰਜੇ ਬਿਸਤਰੇ ਲਿਖਦਾ ਤੇ ਕੋਈ ਸਬਜ਼ੀ ਕੱਟ ਰਿਹਾ, ਦੇਖ ਸ਼ਰੀਕਾ ਬਹਿ ਕੇ ਸਾਰਾ ਲੱਡੂ ਵੱਟ ਰਿਹਾ। ਇੱਕ ਕਹਿੰਦਾ ਜਾ ਚੱਕ ਲਿਆ ਕੈਨੀ ਖੜੇ ਕਮਾਦਾਂ ਚੋਂ, ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਆਂ ਰੀਤ ਰਿਵਾਜਾਂ ਚੋਂ। ਆ ਕੈਨੀ ਵਾਲੀ ਨਾਂ ਤੇ ਬੜੀਆਂ ਤਾੜੀਆਂ ਮਾਰਦੇ ਯਾਰ ਤੁਸੀਂ, ਇਹ ਛੱਡ ਦਿਓ, ਨਹੀਂ ਚੰਗੀ ਹੁੰਦੀ ਹੈ ਵੈਸੇ। ਨਾਨਕੀਆਂ ਰੰਗ ਬੰਨਿਆ ਦੋ ਤਿੰਨ ਮੰਜੇ ਤੋੜ ਦਿੱਤੇ, ਸੁੱਤੇ ਪਏ ਪਰੌਣੇ ਕਈ ਮੰਜੀਆਂ ਤੋਂ ਰੋੜ ਦਿੱਤੇ। ਮੱਖਣ ਬਰਾੜਾ ਇਹ ਕੁਛ ਲੱਭਦਾ ਨਹੀਂ ਜਹਾਜ਼ਾਂ ਚੋਂ, ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦੇ ਰੀਤ ਰਿਵਾਜਾਂ ਚੋਂ। ਸੋ ਇੱਕ ਲਾਸਟ ਸ਼ੇਅਰ ਹੈ ਕਿ ਦਾਰੂ ਪੀਤੀ ਤੇ ਪੀਂਦੇ ਵੀ ਬੜੇ ਵੇਖੇ, ਪਰ ਆਪੋ ਆਪਣਾ ਸੱਜਣੋਂ ਢੰਗ ਹੁੰਦਾ ਹੈ। ਖੁਸ਼ੀ ਵਿੱਚ ਤਾਂ ਪੀਂਦੇ ਮੈਂ ਲੋਕ ਵੇਖੇ, ਤੇ ਪਰ ਪੀਂਦਾ ਉਹ ਵੀ ਘਰੋਂ ਜੋ ਤੰਗ ਹੁੰਦਾ ਹੈ। ਤੇ ਪੈਸੇ ਵਾਲਿਆਂ ਨੂੰ ਚੜ੍ਹਦੀ ਨਹੀਂ ਦਾਰੂ, ਤੇ ਚੜ੍ਹਦੀ ਉਹਨੂੰ ਹੈ ਜਿਹੜਾ ਮਲੰਗ ਹੁੰਦਾ ਹੈ। ਤੇ ਮੱਖਣ ਬਰਾੜ ਜੇ ਲਿਖਦਾ ਤਾਂ ਲਿਖੀ ਜਾਵੇ, ਠੇਕੇ ਕੋਲ ਦੀ ਸਾਥੋਂ ਨਹੀਂ ਲੰਘ ਹੁੰਦਾ।